ਅੱਜ ਆਪਾਂ ਗੱਲ ਕਰਾਂਗੇ ਕਿ ਘਰੇ ਆਪਣੀਆਂ ਮੁਰਗੀਆਂ ਲਈ ਜ਼ਿਆਦਾ ਅੰਡੇ ਦੇਣ ਵਾਲੀ ਫੀਡ ਕਿਵੇਂ ਤਿਆਰ ਕਰ ਸਕਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮਾਰਕੀਟ ਵਿੱਚ ਬਹੁਤ ਤਰ੍ਹਾਂ ਦੀ ਫੀਡ ਮਿਲਦੀ ਹੈ, ਜਿਸ ਦਾ ਕੀ ਰੇਟ ਕਾਫੀ ਜ਼ਿਆਦਾ ਹੁੰਦਾ। ਕਈ ਫਾਰਮਰ ਵੀਰ ਇੰਨੀ ਮਹਿੰਗੀ ਫੀਡ ਨਹੀਂ ਪਾ ਸਕਦੇ। ਸੋ ਅੱਜ ਆਪਾਂ ਤੁਹਾਨੂੰ ਸਸਤੀ ਤੇ ਬਹੁਤ ਹੀ ਗੁਣਾਕਾਰੀ ਫੀਡ ਬਣਾਉਣ ਦਾ ਸੌਖਾ ਤਰੀਕਾ ਜਿਹੜਾ ਦੱਸ ਰਹੇ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਦੋ ਮਹੀਨਿਆਂ 'ਚ ਜਿਹੜੀਆਂ ਆਪਣੀਆਂ ਮੁਰਗੀਆਂ ਨੇ, ਜਿਹੜੇ ਬੱਚੇ ਮਾਰਚ ਅਪ੍ਰੈਲ 'ਚ ਪਾਏ ਹੋਏ ਨੇ, ਦੋ ਕੁ ਮਹੀਨਿਆਂ ਦੇ ਤਕਰੀਬਨ ਉਹ ਜਿਹੜੀਆਂ ਆਂਡੇ ਤੇ ਆ ਜਾਣਗੀਆਂ। ਸੋ ਇਹ ਫੀਡ ਦਾ ਫਾਰਮੂਲਾ ਆਪਾਂ ਨੇ ਦੱਸਣਾ ਤੁਹਾਨੂੰ ਜ਼ਰੂਰੀ ਸਮਝਿਆ, ਕਿਉਂਕਿ ਬਹੁਤ ਸਾਰੇ ਜਿਹੜੇ ਵੀਰਾਂ ਦੇ ਆਪਾਂ ਨੂੰ ਫੋਨ ਆ ਰਹੇ ਸੀ ਕਿ ਤੁਸੀਂ ਫੀਡ ਬਣਾਉਣ ਦਾ ਜਿਹੜਾ ਦੇਸੀ ਘਰੇ ਫੀਡ ਬਣਾਉਣ ਦਾ ਉਹ ਫਾਰਮੂਲਾ ਤੁਸੀਂ ਦੱਸੋ। ਇਸ ਲਈ ਜਿਹੜਾ ਆਪਾਂ ਇਹ ਜਿਹੜਾ ਤੁਹਾਡਾ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਰਹੇ ਹਾਂ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਸੋ ਆਪਾਂ ਪ੍ਰੋਪਰ ਤੁਹਾਨੂੰ ਡਿਟੇਲ 'ਚ ਸਾਰੀ ਗੱਲਬਾਤ ਦੱਸਾਂਗੇ ਕਿ ਕੀ ਕੁਝ ਕਰਨਾਗਾ, ਚਾਹੇ ਕਾਪੀ ਪੈਨ ਲੈ ਕੇ ਤੁਸੀਂ ਨੋਟ ਵੀ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਲੈਣੀ ਆ ਦੋਸਤੋ ਮੱਕੀ ਤੀਹ ਕਿਲੋ। ਦੂਸਰੇ ਨੰਬਰ ਤੇ ਆਪਾਂ ਨੇ ਲੈਣਾ ਬਾਜਰਾ ਸਤਾਈ ਕਿਲੋ। ਇਹ ਆਪਾਂ ਦੋਸਤੋ ਤੁਹਾਨੂੰ ਸੌ ਕਿਲੋ ਫੀਡ ਬਣਾਉਣ ਦਾ ਜਿਹੜਾ ਫਾਰਮੂਲਾ ਦੱਸ ਰਹੇ ਹਾਂਗੇ, ਇਹ ਟੋਟਲ ਕੁਆਂਟੀਟੀ ਸੌ ਕਿਲੋ ਫੀਡ ਬਣੂਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੋ ਗਈ ਮੱਕੀ ਤੀਹ ਕਿਲੋ। ਦੂਸਰੇ ਨੰਬਰ ਤੇ ਦੋਸਤੋ ਜਿਹੜਾ ਬਾਜਰਾ ਲੈਣਾ, ਉਹ ਆਪਾਂ ਨੇ ਲੈਣਾ ਸਤਾਈ ਕਿਲੋ। ਇਹ ਤੁਸੀਂ ਸਾਰਾ ਪਹਿਲਾਂ ਨੋਟ ਕਰ ਲਓ, ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਮਾਰਕੀਟ ਪ੍ਰਾਈਸ ਆ ਉਹ ਵੀ ਦੱਸਾਂਗੇ ਕਿ ਬਾਜ਼ਾਰ ਵਾਲੀ ਫੀਡ ਨਾਲੋਂ ਕਿਵੇਂ ਸਸਤੀ ਪਊ, ਉਹ ਵੀ ਲਾਸਟ ਤੇ ਸਾਰੀ ਪਮਾਇਸ਼ ਕੱਢ ਕੇ ਤੁਹਾਨੂੰ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ, ਆਪਾਂ ਸਾਰੀ ਡਿਟੇਲ ਦੱਸਾਂਗੇ, ਸਕਿਪ ਨਾ ਬਿਲਕੁਲ ਵੀ ਕਰਿਓ। ਸੋ ਸਤਾਈ ਕਿਲੋ ਬਾਜਰੇ ਤੋਂ ਬਾਅਦ ਤੀਸਰੇ ਨੰਬਰ ਤੇ ਜਿਹੜੀ ਆਪਾਂ ਲੈਣੀ ਆ ਕਣਕ ਪੰਦਰਾਂ ਕਿਲੋ। ਚੌਥੇ ਨੰਬਰ ਤੇ ਦੋਸਤੋ ਆਪਾਂ ਲੈਣਾ ਸੋਇਆਬੀਨ ਡੀਓਸੀ, ਜਿਹੜਾ ਕਿ ਉਹ ਕਿੰਨੀ ਕੁਆਂਟੀਟੀ 'ਚ ਲੈਣਾ, ਉਹ ਲੈਣਾਗਾ ਤੁਸੀਂ ਨੇ ਬਾਰਾਂ ਕਿਲੋ। ਪੰਜਵੇਂ ਨੰਬਰ ਤੇ ਆਪਾਂ ਨੇ ਦੋਸਤੋ ਸਰੋਂ ਦੀ ਖਲ ਲੈਣੀ ਹੈਗੀ। ਸਰੋਂ ਦੀ ਖਲ ਤਕਰੀਬਨ ਤੁਸੀਂ ਲੈ ਲਓ ਪੰਜ ਕਿਲੋ, ਠੀਕ ਹੈ ਜੀ। ਛੇਵੇਂ ਨੰਬਰ ਤੇ ਆਪਾਂ ਨੇ ਚੌਲ ਲੈਣੇ ਆ ਦੋਸਤੋ, ਚੌਲ ਲੈਣੇ ਆ ਪੰਜ ਕਿਲੋ। ਚੌਲ ਆਪਾਂ ਜਿਹੜੀ ਬਾਜ਼ਾਰ ਚੋਂ ਕਿਣਕੀ ਮਿਲਦੀ ਆ ਜਾਂ ਆਪਾਂ ਨੂੰ ਜਿਹੜਾ ਘੱਟ ਰੇਟ ਤੇ ਚੌਲ ਮਿਲਦੇ ਨੇ ਉਹ ਲੈਣੇ ਨੇ ਆਪਾਂ, ਵਧੀਆ ਚੌਲ ਨਹੀਂ ਲੈਣੇ ਜਿਹੜੇ ਮਹਿੰਗੇ ਹੁੰਦੇ ਨੇ, ਬਲਕਿ ਜਿਹੜੇ ਸਸਤੇ ਤੇ ਘੱਟ ਰੇਟ ਤੇ ਹੋਣ ਉਹ ਆਪਾਂ ਨੇ ਚੌਲ ਲੈਣੇ ਆ ਪੰਜ ਕਿਲੋ। ਉਸ ਤੋਂ ਬਾਅਦ ਦੋਸਤੋ ਆਪਾਂ ਨੇ ਨਮਕ ਲੈਣਾ ਢਾਈ ਸੌ ਗ੍ਰਾਮ। ਨਮਕ ਜਿਹੜਾ ਲੈਣਾ ਉਹ ਜਿਹੜਾ ਦੇਸੀ ਹੁੰਦਾ ਆਪਣਾ ਕਾਲਾ ਨਮਕ, ਉਹ ਲੈਣਾਗਾ, ਬਿਲਕੁਲ ਪੀਸਿਆ ਹੋਇਆ ਬਰੀਕ ਜਿਹੜਾ ਆਪਾਂ ਵਰਤਦੇ।
ਉਸ ਤੋਂ ਬਾਅਦ ਦੋਸਤੋ ਲਿਕਸਨ ਪਾਊਡਰ ਆਉਂਦਾ ਗਾ, ਕਿਸੇ ਵੀ ਤੁਸੀਂ ਮੈਡੀਕਲ ਸ਼ਾਪ ਤੋਂ ਲਿਕਸਨ ਪਾਊਡਰ ਕਹਿ ਕੇ, ਉਹ ਜਾਨਵਰਾਂ ਦਾ ਹੁੰਦਾ, ਤੁਸੀਂ ਉਹ ਲਿਆ ਸਕਦੇ ਹੋ। ਉਹ ਲੈਣਾ ਦੋਸਤੋ ਆਪਾਂ ਨੇ ਦੋ ਸੌ ਗ੍ਰਾਮ। ਉਹ ਤਕਰੀਬਨ ਜਿਹੜੀ ਇੱਕ ਪੁੜੀ ਹੁੰਦੀ ਹੈਗੀ ਉਹ ਸੱਤਰ ਰੁਪਏ ਦੀ ਹੁੰਦੀ ਆ, ਉਹ ਜੋ ਸੌ ਗ੍ਰਾਮ ਦੇ ਕਰੀਬ ਹੁੰਦਾ, ਤਾਂ ਤੁਸੀਂ ਉਹ ਦੋ ਪੁੜੀਆਂ ਲੈ ਲਓ। ਹੁਣ ਜਿਸ ਤਰ੍ਹਾਂ ਮੱਕੀ, ਬਾਜਰਾ, ਇਹ ਸਾਰੀਆਂ ਚੀਜ਼ਾਂ ਨੂੰ, ਜਿਹੜੀਆਂ ਦਾਣੇਦਾਰ ਚੀਜ਼ਾਂ ਨੇ ਦੋਸਤੋ, ਇਹਨਾਂ ਨੂੰ ਤੁਸੀਂ ਗ੍ਰਾਈਂਡਰ 'ਚ ਜਿਹੜਾ ਪੀਸ ਲੈਣਾ ਗਾ। ਕਹਿਣ ਤੋਂ ਭਾਵ ਕਿ ਇੰਨਾ ਕੁ ਆਪਾਂ ਨੇ ਬਰੀਕ ਕਰ ਲੈਣਾ ਗਾ ਕਿ ਜਿਹੜੀਆਂ ਆਪਣੀਆਂ ਮੁਰਗੀਆਂ ਨੇ ਉਹ ਆਰਾਮ ਨਾਲ ਖਾ ਸਕਣ। ਇਸ ਤੋਂ ਬਾਅਦ ਦੋਸਤੋ ਤੁਸੀਂ ਇਹਨਾਂ ਸਾਰੀਆਂ ਆਈਟਮਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਜਿਹੜਾ ਆਪਣਾ ਨਮਕ ਹੋ ਗਿਆ, ਲਿਕਸਨ ਪਾਊਡਰ, ਇਹ ਤਾਂ ਬਰੀਕ ਹੀ ਹੈ, ਤਾਂ ਕੋਈ ਦਿੱਕਤ ਨਹੀਂ। ਜਿਹੜੀ ਆਪਾਂ ਦਾਣੇਦਾਰ ਚੀਜ਼ਾਂ ਲੈਤੀਆਂ ਸੀ, ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇਹਨਾਂ ਸਾਰੀਆਂ ਆਈਟਮਾਂ ਨੂੰ ਜਿਹੜੀਆਂ ਆਪਾਂ ਤੁਹਾਨੂੰ ਗਿਣਾਈਆਂ ਨੇ, ਇਹਨਾਂ ਨੂੰ ਬਹੁਤ ਹੀ ਜ਼ਿਆਦਾ ਚੰਗੀ ਤਰ੍ਹਾਂ ਮਿਕਸ ਕਰਨਾ ਗਾ। ਇੰਨਾ ਕੁ ਮਿਕਸ ਕਰ ਦਿਓ ਕਿ ਇਹ ਜਿਹੜੀਆਂ ਇੱਕ ਦੂਜੇ 'ਚ ਚੰਗੀ ਤਰ੍ਹਾਂ ਰਚ ਜਾਣ। ਹੁਣ ਆਪਾਂ ਦੋਸਤੋ ਗੱਲ ਕਰਦੇ ਹਾਂ ਕਿ ਇਸ ਫੀਡ ਨੂੰ ਆਪਾਂ ਕਿੰਨੇ ਦਿਨ ਸਟੋਰ ਕਰ ਸਕਦੇ ਹਾਂਗੇ। ਇਹ ਫੀਡ ਨੂੰ ਦੋਸਤੋ ਆਪਾਂ ਤਕਰੀਬਨ ਵੀਹ ਦਿਨ ਸਟੋਰ ਕਰ ਸਕਦੇ ਹਾਂ। ਉਸ ਤੋਂ ਬਾਅਦ ਵੀ ਇਹ ਫੀਡ ਖਰਾਬ ਤਾਂ ਨਹੀਂ ਹੋਊਗੀ, ਬਿਲਕੁਲ ਵੀ ਖਰਾਬ ਨਹੀਂ ਹੋਊ, ਪਰ ਇਹ 'ਚ ਜਿਹੜੇ ਨਿਊਟ੍ਰੀਸ਼ਨ ਹੁੰਦੇ ਨੇ ਜਾਂ ਤੱਤ ਹੁੰਦੇ ਨੇ ਜਿਹੜੇ, ਉਹ ਹੌਲੀ ਹੌਲੀ ਘਟਣ ਲੱਗਦੇ ਨੇ। ਸੋ ਉਹ ਤਾਂ ਕਰਕੇ ਇਹਦੀ ਜਿਹੜੀ ਗੁਣਵੱਤਾ ਹੈਗੀ, ਇਹਦੀ ਵੈਲਿਊ ਹੌਲੀ ਹੌਲੀ ਘਟਦੀ ਜਾਂਦੀ ਆ, ਪਰ ਇਹ ਫੀਡ ਖਰਾਬ ਨਹੀਂ ਹੁੰਦੀ। ਜੇਕਰ ਤੁਸੀਂ ਪੰਦਰਾਂ ਤੋਂ ਵੀਹ ਦਿਨਾਂ 'ਚ ਜਿਹੜੀਆਂ ਜਾਨਵਰਾਂ ਨੂੰ ਇਹ ਫੀਡ ਪਾ ਸਕਦੇ ਹੋ, ਪਾ ਖਤਮ ਕਰ ਦਿਓ ਤਾਂ ਜੋ ਜਿਹੜੀ ਇਹ ਖਰਾਬ ਨਾ ਹੋ ਸਕੇ। ਤੁਹਾਨੂੰ ਓਨੀ ਕੁ ਫੀਡ ਤਿਆਰ ਕਰਨੀ ਆ ਜਿੰਨੀ ਕਿ ਇਹ ਪੰਦਰਾਂ ਵੀਹ ਦਿਨਾਂ 'ਚ ਖਾ ਸਕਣ। ਠੀਕ ਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ, ਇਹ ਫੀਡ ਬਣਾਉਣ ਤੇ ਖਰਚਾ ਕਿੰਨਾ ਆਉਂਦਾ। ਦੋਸਤੋ ਇਹ ਤੁਹਾਡੇ ਉੱਪਰ ਨਿਰਭਰ ਕਰਦਾ ਗਾ ਕਿ ਤੁਸੀਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਿਸ ਰੇਟ ਤੇ ਖਰੀਦਦੇ ਹੋ, ਕਿਉਂਕਿ ਹਰ ਜਗ੍ਹਾ ਤੇ ਹਰ ਇੱਕ ਚੀਜ਼ ਦਾ ਰੇਟ ਘੱਟ ਵੱਧ ਵੀ ਹੁੰਦਾ ਗਾ, ਪਰ ਤਕਰੀਬਨ ਦੋ ਚਾਰ ਰੁਪਈਆਂ ਦਾ ਫਰਕ ਹੁੰਦਾ। ਆਪਾਂ ਜਿਹੜੀ ਰੇਟ ਇਹ ਜ਼ਿਆਦਾ ਤੋਂ ਜ਼ਿਆਦਾ ਹੀ ਲਗਾਵਾਂਗੇ, ਇਸ ਤੋਂ ਵੱਧ ਨਹੀਂ ਖਰਚਾ ਆਊਗਾ। ਜਿਸ ਤਰ੍ਹਾਂ ਮੱਕੀ ਲੈਣੀ ਆ ਤੁਸੀਂ ਨੇ, ਚੌਲ ਲੈਣੇ ਆ ਜਾਂ ਬਾਜਰਾ, ਉਹ ਤੁਸੀਂ ਸਸਤੇ ਤੋਂ ਸਸਤੇ ਰੇਟ ਤੇ ਲੈਣਾ ਗਾ, ਤਾਂ ਜੋ ਤੁਹਾਨੂੰ ਜਿਹੜਾ ਫੀਡ ਦੀ ਕੋਸਟ ਅੱਗੇ ਜਾ ਕੇ ਘਟ ਸਕੇ, ਜ਼ਿਆਦਾ ਮਹਿੰਗੀ ਨਾ ਪੈ ਸਕੇ। ਆਪਾਂ ਨੇ ਅੱਗੇ ਵੀ ਜਾ ਕੇ ਦੇਖਣਾ ਜਦੋਂ ਮੁਰਗੀ ਨੇ ਆਂਡਾ ਦੇਣਾ ਕਿ ਆਪਾਂ ਨੂੰ ਰੁਪਈਏ ਬਚਦੇ ਨੇ ਜਾਂ ਨਹੀਂ। ਹੁਣ ਤੁਹਾਨੂੰ ਮੈਂ ਜਿਹੜੀਆਂ ਸਾਰੀਆਂ ਆਈਟਮਾਂ ਆਪਾਂ ਲੈਤੀਆਂ ਨੇ, ਇਹਨਾਂ ਦੀ ਵੈਲਿਊ ਦੱਸਦਾ ਵੀ ਕਿੰਨੀ ਕਿੰਨੀ ਇਹ ਪ੍ਰਾਈਸ ਦੀ ਤੁਹਾਨੂੰ ਮਿਲ ਜਾਣੀ ਹੈ। ਸੋ ਧਿਆਨ ਨਾਲ ਸੁਣੀ ਜਾਇਓ। ਜਿਹੜੀ ਦੋਸਤੋ ਆਪਾਂ ਨੇ ਤੀਹ ਕਿਲੋ ਮੱਕੀ ਲੈਤੀ ਹੈਗੀ, ਤਕਰੀਬਨ ਇਹ ਦਸ ਰੁਪਏ ਦੇ ਦਸ ਰੁਪਏ ਕਿਲੋ ਦੇ ਕਰੀਬ ਇਹ ਜਿਹੜੀ ਹੋ ਗਈ ਉਹ ਤਿੰਨ ਸੌ ਦੀ ਹੋ ਗਈ ਦੋਸਤੋ। ਜਿਹੜੀ ਤੀਹ ਕਿਲੋ ਮੱਕੀ ਹੋ ਗਈ ਉਹ ਤਿੰਨ ਸੌ ਦੀ ਜਿਹੜੀ ਮੱਕੀ ਹੋ ਗਈ। ਉਸ ਤੋਂ ਬਾਅਦ ਦੋਸਤੋ ਆਪਾਂ ਗੱਲ ਕਰਦੇ ਹਾਂ ਕਣਕ ਦੀ। ਕਣਕ ਲੈਤੀ ਆਪਣੇ ਪੰਦਰਾਂ ਕਿਲੋ। ਸੋ ਇਹ ਜਿਹੜੀ ਕਣਕ ਆ ਤਕਰੀਬਨ ਪੱਚੀ ਰੁਪਏ ਕਿਲੋ ਕਣਕ ਦਾ ਜਿਹੜਾ ਰੇਟ ਚੱਲਦਾ ਗਾ, ਸੋ ਤਿੰਨ ਸੌ ਪਝੱਤਰ ਰੁਪਏ ਦੀ ਇਹ ਕਣਕ ਹੋ ਗਈ। ਉਸ ਤੋਂ ਬਾਅਦ ਦੋਸਤੋ ਆਪਾਂ ਨੇ ਲਿਆ ਗਾ ਸੋਇਆਬੀਨ ਡੀਓਸੀ।
ਇਹ ਤੁਹਾਨੂੰ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਇਹ ਮਿਲ ਜਾਊਗਾ। ਇਹ ਬਣਿਆ ਤਿੰਨ ਸੌ ਸੱਠ ਰੁਪਏ ਦਾ। ਫਿਰ ਆਪਾਂ ਨੇ ਲਈ ਸੀ ਦੋਸਤੋ ਸਰੋਂ ਦੀ ਖਲ। ਜੇਕਰ ਤੁਹਾਨੂੰ ਇਹ ਖਲ ਪੈਂਤੀ ਰੁਪਏ ਕਿਲੋ ਦੇ ਹਿਸਾਬ ਨਾਲ ਮਿਲਦੀ ਆ ਤਾਂ ਦੋ ਸੌ ਦਸ ਰੁਪਏ ਦੀ ਜਿਹੜੀ ਇਹ ਖਲ ਤੁਹਾਡੀ ਆ ਜਾਊਗੀ ਫੀਡ ਬਣਾਉਣ ਵਾਸਤੇ। ਇਹ ਤੋਂ ਬਾਅਦ ਦੋਸਤੋ ਆਪਾਂ ਛੇਵੇਂ ਨੰਬਰ ਤੇ ਲਿਕਸਨ ਪਾਊਡਰ ਲਿਆ ਸੀਗਾ। ਲਿਕਸਨ ਪਾਊਡਰ ਜਿਹੜਾ ਹੁੰਦਾ ਸੌ ਕੁ ਗ੍ਰਾਮ, ਤਕਰੀਬਨ ਸੌ ਸਵਾ ਸੌ ਗ੍ਰਾਮ ਹੁੰਦਾ, ਉਹ ਸੱਤਰ ਰੁਪਏ ਦੇ ਕਰੀਬ ਹੁੰਦਾ। ਸੋ ਆਪਾਂ ਡੇਢ ਸੌ ਦਾ ਜਿਹੜਾ ਲਿਕਸਨ ਪਾਊਡਰ ਲਗਾ ਲਿਆ, ਇਸ ਤੋਂ ਜ਼ਿਆਦਾ ਨਹੀਂ ਹੋਣਾ, ਇਸ ਤੋਂ ਘੱਟ ਹੀ ਹੋਊਗਾ। ਇਹ ਤੋਂ ਬਾਅਦ ਦੋਸਤੋ ਆਪਾਂ ਲਏ ਸੀ ਚੌਲ। ਚੌਲ ਤੁਸੀਂ ਉਹ ਲੈਣੇ ਆ, ਕਿਣਕੀ ਵਾਲੇ ਲੈ ਲਓ ਜਾਂ ਟੁੱਟੇ ਹੋਏ ਟੁੱਟ ਚੌਲ ਲੈ ਲਓ, ਮਤਲਬ ਕਿ ਜ਼ਿਆਦਾ ਵਧੀਆ ਨਹੀਂ ਲੈਣੇ। ਆਪਾਂ ਵੀਹ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੇ ਚੌਲ ਆਪਾਂ ਲਗਾ ਲਏ, ਮਾਰਕੀਟ ਚੋਂ ਵੀਹ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੇ ਚੌਲ ਉਹ ਮਿਲ ਜਾਂਦੇ ਨੇ। ਤਾਂ ਪੰਜ ਕਿਲੋ ਚੌਲ ਅਸੀਂ ਸੌ ਰੁਪਏ ਦੇ ਜਿਹੜੇ ਆਪਣੇ ਚੌਲ ਹੋ ਗਏ। ਇਸ ਤੋਂ ਬਾਅਦ ਦੋਸਤੋ ਆਪਾਂ ਨੇ ਦੋ ਸੌ ਪੰਜਾਹ ਗ੍ਰਾਮ ਜਿਹੜਾ ਨਮਕ ਲਿਆ ਸੀਗਾ, ਉਹ ਤਕਰੀਬਨ ਦਸ ਰੁਪਏ ਦਾ ਹੋ ਗਿਆ। ਹੁਣ ਆਪਾਂ ਦੋਸਤੋ ਇਹ ਸਾਰੀਆਂ ਚੀਜ਼ਾਂ ਦਾ ਆਪਾਂ ਤੁਹਾਨੂੰ ਟੋਟਲ ਲਗਾ ਕੇ ਦੱਸਾਂਗੇ ਕਿ ਟੋਟਲ ਜਿਹੜਾ ਇਹ ਕਿੰਨਾ ਹੋਇਆ, ਤਾਂ ਕਿ ਤੁਹਾਨੂੰ ਸਾਰਾ ਪਤਾ ਲੱਗ ਸਕੇ। ਇਹ ਦੋਸਤੋ ਸੌ ਕਿਲੋ ਜਿਹੜੀ ਫੀਡ ਆਪਾਂ ਨੇ ਤਿਆਰ ਕੀਤੀ ਹੈਗੀ, ਇਹ ਸਾਰਾ ਜਿਹੜਾ ਆਪਾਂ ਨੇ ਜੋੜ ਕੀਤਾ, ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਆਈਟਮਾਂ ਦੱਸੀਆਂ ਨੇ, ਇਹਨਾਂ ਦਾ ਜੋੜ ਸਾਰਾ ਬਣਿਆ ਸਤਾਰਾਂ ਸੌ ਪੰਦਰਾਂ ਰੁਪਏ। ਸਤਾਰਾਂ ਸੌ ਪੰਦਰਾਂ ਰੁਪਏ ਚ ਤੁਹਾਡੀ ਜਿਹੜੀ ਸੌ ਕਿਲੋ ਫੀਡ ਜਿਹੜੀ ਤਿਆਰ ਹੋ ਗਈ ਘਰੇ, ਬਹੁਤ ਹੀ ਜ਼ਿਆਦਾ ਗੁਣਾਕਾਰੀ ਤੇ ਸਾਫ਼ ਸੁਥਰੀ ਤੁਹਾਡੇ ਤੁਸੀਂ ਆਪ ਆਪਣੇ ਹੱਥਾਂ ਨਾਲ ਜਿਹੜੀ ਤਿਆਰ ਕੀਤੀ ਹੈਗੀ। ਜੇਕਰ ਹੁਣ ਆਪਾਂ ਇਹਨੂੰ ਹਿਸਾਬ ਕਿਤਾਬ ਲਗਾਈਏ ਕਿ ਜੇਕਰ ਸੌ ਕਿਲੋ ਫੀਡ ਆਪਣੀ ਸਤਾਰਾਂ ਸੌ ਪੰਦਰਾਂ ਰੁਪਏ ਦੀ ਬਣਦੀ ਆ ਤਾਂ ਇੱਕ ਕਿਲੋ ਫੀਡ ਕਿੰਨੇ ਦੀ ਬਣੀ, ਤਾਂ ਤਕਰੀਬਨ ਦੋਸਤੋ ਇਹ ਸਤਾਰਾਂ ਰੁਪਈਏ ਪੰਦਰਾਂ ਪੈਸਿਆਂ ਦੀ ਜਿਹੜੀ ਇੱਕ ਕਿਲੋ ਫੀਡ ਬਣੀ। ਸਾਢੇ ਸਤਾਰਾਂ ਰੁਪਈਆਂ ਦੀ ਲਗਾ ਲਓ ਤੁਸੀਂ ਕਿ ਤੁਹਾਨੂੰ ਇੱਕ ਕਿਲੋ ਫੀਡ ਪੈਂਦੀ ਆ। ਜਦ ਕਿ ਤੁਸੀਂ ਮਾਰਕੀਟ 'ਚ ਜੇ ਇਸ ਫੀਡ ਦਾ ਰੇਟ ਪੁੱਛੋ ਤਾਂ ਪੱਚੀ ਤੋਂ ਤੀਹ ਰੁਪਏ ਘੱਟ ਤੋਂ ਘੱਟ ਜੇਕਰ ਆਪਾਂ ਰੇਟ ਜਾਣੀਏ, ਬੋਰਾ ਜਦੋਂ ਆਪਾਂ ਬੋਰੀ ਲੈ ਕੇ ਆਉਂਦੇ ਹਾਂ ਤਾਂ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਆਪਾਂ ਨੂੰ ਇਹ ਫੀਡ ਪੈਂਦੀ ਆ। ਸੋ ਤੁਸੀਂ ਜਿਹੜਾ ਇੱਕ ਕਿਲੋ ਫੀਡ ਮਗਰ ਦਸ ਤੋਂ ਬਾਰਾਂ ਤੇਰਾਂ ਰੁਪਏ ਆਰਾਮ ਨਾਲ ਬਚਾ ਸਕਦੇ ਹੋਗੇ। ਇਹ ਜਿਹੜੀ ਬਚਤ ਕੀਤੀ ਹੋਈ ਤੁਹਾਨੂੰ ਬਾਅਦ 'ਚ ਜਦੋਂ ਮੁਰਗੀ ਆਂਡੇ ਤੇ ਆਊਗੀ, ਉਹ ਤੁਹਾਡੇ ਜਿਹੜੇ ਪ੍ਰੋਫਿਟ 'ਚ ਵੀ ਵਾਧਾ ਹੋਊਗਾ, ਤੁਹਾਨੂੰ ਅੱਗੇ ਜਾ ਕੇ ਜਿਹੜਾ ਬਿਜ਼ਨਸ 'ਚ ਜਿਹੜਾ ਪ੍ਰੋਫਿਟ ਤੁਹਾਨੂੰ ਅੱਗੇ ਜਾ ਕੇ ਮਿਲੂਗਾ। ਸੋ ਜੇਕਰ ਤੁਸੀਂ ਲਗਾ ਲਓ ਦਸ ਬਾਰਾਂ ਰੁਪਏ ਆਪਾਂ ਕਿਲੋ ਫੀਡ ਦੇ ਜਿਹੜੀ ਬਚਤ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਆਪਣੀ ਬੋਰੀ ਮਗਰ ਕਿੰਨੇ ਰੁਪਏ ਬਚ ਗਏ, ਤੁਸੀਂ ਉਹ ਹਿਸਾਬ ਕਿਤਾਬ ਖੁਦ ਲਗਾ ਲਓ। ਸੋ ਦੋਸਤੋ ਇੱਦਾਂ ਆਪਾਂ ਜਿਹੜੀ ਇਹ ਫੀਡ ਆਪਣੇ ਘਰੇ ਤਿਆਰ ਕਰ ਸਕਦੇ ਹਾਂ। ਇਹ ਫੀਡ 'ਚ ਸਾਰੇ ਜਿਹੜੇ ਗੁਣ ਐਡ ਕੀਤੇ ਗਏ ਨੇ, ਸਾਰਾ ਕੁਝ ਐਡ ਕੀਤਾ ਗਿਆ। ਨਮਕ ਹੋ ਗਿਆ, ਜਿਸ ਤਰ੍ਹਾਂ ਨਮਕ ਆ, ਨਮਕ ਇਹਨਾਂ ਦਾ ਜਿਹੜਾ ਪਾਚਨ ਪ੍ਰਣਾਲੀ ਹੁੰਦੀ ਆ ਉਹਨੂੰ ਬਹੁਤ ਹੀ ਵਧੀਆ ਬਣਾਉਂਦਾ ਗਾ, ਨਮਕ ਇਸ ਲਈ ਐਡ ਕੀਤਾ ਗਾ। ਸੋ ਸਾਰੀ ਸੋਇਆਬੀਨ ਹੋ ਗਿਆ, ਡੀ ਓ ਸੀ ਹੋ ਗਿਆ। ਸੋ ਸੋਇਆਬੀਨ ਡੀ ਓ ਸੀ 'ਚ ਜਿਹੜਾ ਪ੍ਰੋਟੀਨ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਗਾ। ਸੋ ਇੱਦਾਂ ਇੱਕ ਪ੍ਰੋਪਰ ਮਿਸ਼ਰਣ ਬਣ ਗਿਆ ਇਹਨਾਂ ਦੀ ਫੀਡ ਦਾ। ਇਹਦੇ ਨਾਲ ਜਿਹੜਾ ਮੁਰਗੀਆਂ ਆਂਡੇ ਵੀ ਬਹੁਤ ਵਧੀਆ ਜਿਹੜੇ ਕੁਆਂਟੀਟੀ 'ਚ ਦੇਣਗੀਆਂ ਤੇ ਜਿਹੜਾ ਅੰਡੇ ਦਾ ਸਾਈਜ਼ ਵੀ ਬਹੁਤ ਵਧੀਆ ਹੋਊ। ਜਿਹੜੇ ਵੀਰ ਕਹਿੰਦੇ ਨੇ ਕਿ ਸਾਡੀਆਂ ਮੁਰਗੀਆਂ ਛੋਟੇ ਅੰਡੇ ਦਿੰਦੀਆਂ ਨੇ, ਸੋ ਉਹ ਵੀ ਜਿਹੜੀ ਇਹਨਾਂ ਦੀ ਸਮੱਸਿਆ ਵੀਰਾਂ ਦੀ ਦੂਰ ਹੋ ਜੂਗੀ, ਮੁਰਗੀਆਂ ਪ੍ਰੋਪਰ ਸਾਈਜ਼ ਦਾ ਜਿਹੜਾ ਅੰਡਾ ਉਹ ਦੇਣਗੀਆਂ। ਸੋ ਆਪਾਂ ਤੁਹਾਡੇ ਲਈ ਇਹ ਵੀਡੀਓ ਬਣਾਈ ਆ। ਬਹੁਤ ਸਾਰੇ ਵੀਰਾਂ ਦੇ ਮੈਸੇਜ ਵੀ ਆ ਰਹੇ ਸੀ ਕਿ ਤੁਸੀਂ ਜਿਹੜੀ ਆਪਾਂ ਘਰੇ ਫੀਡ ਤਿਆਰ ਕਰਦੇ ਆ, ਉਹ ਫੀਡ ਤਿਆਰ ਕਰਨ ਦਾ ਤੁਸੀਂ ਜਿਹੜਾ ਫਾਰਮੂਲਾ ਦੱਸੋ। ਸੋ ਹੁਣ ਦੋਸਤੋ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਵੀਡੀਓ ਨੂੰ ਕਿੰਨਾ ਕੁ ਸ਼ੇਅਰ ਕਰ ਦਿਓਗੇ, ਕਿਉਂਕਿ ਆਪਾਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਆਪਣੀ ਇਹ ਬਣਾਈ ਹੋਈ ਵੀਡੀਓ ਆ ਸਾਰੇ ਵੀਰਾਂ ਕੋਲ ਪਹੁੰਚ ਸਕੇ, ਤਾਂ ਜੋ ਜਿਹੜੇ ਛੋਟੇ ਵੀਰ ਨੇ, ਛੋਟੇ ਫਾਰਮਰ ਨੇ, ਇਹ ਕੰਮ ਕਰਨਾ ਚਾਹੁੰਦੇ ਨੇਗੇ, ਉਹ ਸਸਤੀ ਫੀਡ ਤਿਆਰ ਕਰਕੇ ਚੰਗਾ ਪ੍ਰੋਫਿਟ ਲੈ ਸਕਣ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਸੋ ਜਾਂਦਾ ਜਾਂਦਾ ਫੇਰ ਤੁਹਾਡਾ ਵੀਡੀਓ ਨੂੰ ਲਾਸਟ ਤੱਕ ਦੇਖਣ ਤੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਧੰਨਵਾਦ ਜੀ।